ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਗੁ- ਗੁਰਕੀਰਤ ਸਿੰਘ। ਅੱਜ ਆਪਾਂ ਸਰੂਪ ਸਿੰਘ ਵਾਲੇ ਪਿੰਡ ਪਹੁੰਚੇ ਹੋਏ ਹਾਂ, ਜੋ ਕਿ ਹਲਕਾ ਗੁਰੂ ਸਾਹਿਬ ਦੇ ਵਿੱਚ ਪੈਂਦਾ ਹੈ। ਦੋਸਤੋ, ਇਸ ਪਿੰਡ ਦੇ ਵਿੱਚ ਜਿਹੜੇ ਹੜ੍ਹ ਪੀੜਤ ਲੋਕ ਆ, ਉਹਨਾਂ ਵਾਸਤੇ ਪਿੰਡ ਨੇ ਸੇਵਾ ਇਕੱਠੀ ਕੀਤੀ ਆ। ਇਹਦੇ ਵਿੱਚ ਇਸ ਪਿੰਡ ਦੇ ਜਿਹੜੇ ਐਨ ਆਰ ਆਈ ਭਰਾ, ਉਹਨਾਂ ਦਾ ਬਹੁਤ ਵੱਡਾ ਯੋਗਦਾਨ ਆ। ਆਓ ਤੁਹਾਡੀ ਆਪਾਂ ਪਿੰਡ ਵਾਲਿਆਂ ਨਾਲ ਗੱਲਬਾਤ ਕਰਾਉਂਦੇ ਹਾਂ। ਹਾਂਜੀ ਬਾਈ ਜੀ, ਤੁਹਾਡਾ ਸ਼ੁਭ ਨਾਮ ਕੀ ਹੈ ਜੀ?
ਮੈਂ ਸੁਰਿੰਦਰ ਕੁਮਾਰ। ਪਿੰਡ ਸਰੂਪ ਸਿੰਘ ਵਾਲਾ ਜੀ।
ਹਾਂਜੀ ਹਾਂਜੀ ਹੂੰ ਹੂੰ
ਇੱਥੇ ਅਹ, ਆਪਣੇ ਸਾਰੇ ਭਰਾਵਾਂ ਨੇ ਸਾਰੇ ਪਿੰਡ ਦੇ ਸਹਿਯੋਗ ਨਾਲ ਔਰ N I R N R I ਭਰਾਵਾਂ ਦੇ ਸਹਿਯੋਗ ਦੇ ਨਾਲ ਇੱਥੋਂ ਆਪਾਂ ਰਾਸ਼ਨ ਇਕੱਠਾ ਕਰਕੇ ਲੈ ਕੇ ਜਾ ਰਹੇ ਹਾਂ ਹੜ੍ਹ ਪੀੜਤਾਂ ਦੀ ਮਦਦ ਵਾਸਤੇ।
ਹੂੰ ਹੂੰ। ਹੂੰ ਕਿਹੜੇ ਏਰੀਆ 'ਚ ਬਈ ਆਪਾਂ ਜਾ ਰਹੇ ਹਾਂ?
ਆਪਾਂ ਜਾ ਰਹੇ ਹਾਂ ਜੀ, ਮਮਦੋਟ ਦੇ ਲਾਗੇ ਹੈ ਪਿੰਡ ਮਸਤਾਗੱਟੀ, ਮਸਤਾਗੱਟੀ।
ਹੂੰ ਹੂੰ ਹੂੰ
ਆਪਾਂ ਉੱਥੇ ਰਾਸ਼ਨ ਲੈ ਕੇ ਜਾ ਰਹੇ ਹਾਂ। ਸੁੱਕਾ ਰਾਸ਼ਨ ਹੈ ਡੰਗਰਾਂ ਵਾਸਤੇ, ਬਾਕੀ ਦਵਾਈਆਂ, ਮੈਡੀਸਿਨ ਲੈ ਕੇ ਜਾ ਰਹੇ ਹਾਂ।
ਹਾਂ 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 ਹੂੰ ਹੂੰ ਹੂੰ।
ਪਰ ਸਾਰੇ ਪੰਜਾਬ ਦੇ ਲੋਕਾਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਜਿਹੜਾ ਆਉਣ ਵਾਲਾ ਟਾਈਮ ਹੈ, ਹੁਣ ਇਹਨਾਂ ਚੀਜ਼ਾਂ ਦੀ ਲੋੜ ਹੈ ਸਿਰਫ, ਪਰ ਆਉਣ ਵਾਲੇ ਟਾਈਮ ਦੇ ਵਿੱਚ ਦਵਾਈਆਂ ਦੀ, ਡਾਕਟਰਾਂ ਦੀ ਤੇ ਟਰੈਕਟਰਾਂ ਦੀ ਬਹੁਤ ਵੱਡੇ ਪੱਧਰ ਤੇ ਲੋੜ ਪੈਣੀ ਹੈ, ਕਿਉਂਕਿ ਉਹ ਜ਼ਮੀਨਾਂ ਸਾਰੀਆਂ ਪਾਣੀ ਦੇ ਨਾਲ ਖਰਾਬ ਹੋ ਜਾਣੀਆਂ।
ਹਾਂਜੀ ਹਾਂਜੀ ਹੂੰ
ਉਹ ਉਦੋਂ ਤੱਕ ਲੋਕਾਂ ਨੂੰ ਚੇਤਾ ਭੁੱਲ ਜਾਂਦਾ ਹੈ।
ਹੂੰ
ਸਾਰੇ ਪੰਜਾਬ ਨੂੰ ਬੇਨਤੀ ਹੈ ਕਿ ਜਿਹੜਾ ਇਹ ਹੁਣ ਤਾਂ ਜਿਹੜੀ ਵਕਤੀ ਤੌਰ ਤੇ ਲੋੜ ਹੈਗੀ, ਉਹ ਤਾਂ ਇਹਨਾਂ ਚੀਜ਼ਾਂ ਦੀ ਲੋੜ ਹੈ, ਪਰ ਆਉਣ ਵਾਲੇ ਟਾਈਮ ਦੇ ਵਿੱਚ ਵੱਡੇ ਪੱਧਰ ਤੇ ਲੋੜ ਹੋਏਗੀ।
ਹੂੰ।
ਆਪਾਂ ਨੂੰ ਜਿਹੜਾ ਡੀਜ਼ਲ ਦੀ ਲੋੜ ਪਏਗੀ, ਉੱਥੇ ਵੱਡੇ ਟਰੈਕਟਰਾਂ ਦੀ ਲੋੜ ਪਏਗੀ, ਤਾਂ ਜੋ ਉਹਨਾਂ ਦੀ ਅਗਲੀ ਫਸਲ ਬੀਜੀ ਜਾ ਸਕੇ, ਕਿਉਂਕਿ ਬੜੀ ਔਖਾ ਟਾਈਮ ਹੋਣਾ ਹੈ ਜਿਹੜਾ ਉਹ ਟਾਈਮ ਆਉਣਾ ਹੈ ਇੱਕ ਮਹੀਨੇ ਬਾਅਦ, ਜਦੋਂ ਪਾਣੀ ਸੁੱਕ ਜਾਏਗਾ।
ਹਾਂਜੀ ਹਾਂਜੀ ਹੂੰ ਹੂੰ। ਤੁਹਾਡੇ ਕਹਿਣ ਦਾ ਮਤਲਬ ਵੀ ਉਸ ਤੋਂ ਬਾਅਦ ਵੀ ਲੋਕਾਂ ਦਾ ਉਧਰ ਧਿਆਨ ਘਟ ਜਾਣਾ ਜਦੋਂ ਪਾਣੀ ਲਹਿ ਗਿਆ, ਵੀ ਤੁਸੀਂ ਕਹਿੰਦੇ ਵੀ ਉਦੋਂ ਆਪਾਂ ਟਰੈਕਟਰ ਲਿਆ ਕੇ ਉਹਨਾਂ ਦੇ ਵਾਹਣ ਸਾਰੇ ਪੱਧਰ ਕਰਾਵਾਂਗੇ, ਤਾਂ ਜੋ ਆਉਣ ਵਾਲੇ ਟਾਈਮ 'ਚ ਵੀ ਉਹਨਾਂ ਦੀਆਂ ਕਣਕਾਂ, ਅਗਲੀ ਫਸਲ ਬੀਜੀ ਜਾ।
ਹਾਂਜੀ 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 ਹਾਂ, ਅਗਲੀ ਅਗਲੀ ਫਸਲ ਉਹਨਾਂ ਦੀ ਬੀਜੀ ਜਾ ਸਕੇ, ਕਿਉਂਕਿ ਪਾਣੀ ਜਦੋਂ ਸੁੱਕੇਗਾ, ਲੋਕਾਂ ਨੂੰ ਚੋ- ਉਦੋਂ ਤੱਕ ਚੇਤਾ ਭੁੱਲਣਾ ਸ਼ੁਰੂ ਹੋ ਜਾਂਦਾ ਹੈ।
ਹਾਂਜੀ। ਹੂੰ।
ਸਾਰੇ ਪੰਜਾਬ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਹੁਣ ਜਿਹੜੀ ਹੈ ਮਦਦ ਦੀ ਲੋੜ ਬਹੁਤ ਜ਼ਿਆਦਾ ਹੈ, ਆਪਾਂ ਨੂੰ ਪਤਾ ਲੱਗਦਾ ਪਿਆ ਹੈ। ਪਰ ਜਿਹੜਾ ਆਉਣ ਵਾਲਾ ਟਾਈਮ ਹੈ, ਉਦੋਂ ਇਸ ਤੋਂ ਵੀ ਜ਼ਿਆਦਾ ਲੋੜ ਹੋਏਗੀ।
ਹੂੰ ਹੂੰ
ਇਸ ਵਾਸਤੇ ਸਾਰੇ ਪੰਜਾਬ ਨੂੰ ਬੇਨਤੀ ਹੈ ਕਿ ਆਉਣ ਵਾਲਾ ਟਾਈਮ ਜਿਹੜਾ ਹੈ, ਉਹ ਆਪਾਂ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਜ਼ਰੂਰ ਖੜੋਣਾ ਹੈ।
ਹੂੰ
ਬਾਕੀ ਆਪਣੇ ਸਰਪੰਚ ਸਾਹਿਬ ਅਗਲੀ ਗੱਲਬਾਤ ਦੱਸਣਗੇ। ਸਤਿ ਸ੍ਰੀ ਅਕਾਲ।
ਹਾਂਜੀ, ਆਪਾਂ ਇਸ ਟਾਈਮ ਪਿੰਡ ਸਰੂਪ ਸਿੰਘ ਵਾਲੇ ਦੇ ਵਿੱਚ ਸਰਪੰਚ ਸਾਹਿਬ ਨਾਲ ਗੱਲਬਾਤ ਕਰਨ ਲੱਗੇ ਆ ਵੀ ਜਿਹੜਾ ਵੀ ਇਹ ਰਾਸ਼ਨ ਆ, ਜਿਹੜਾ ਵੀ ਜਿਹੜੇ ਸਮਾਨ ਦੀ ਉੱਥੇ ਲੋੜ ਆ, ਵੀ ਪਿੰਡ ਵਾਲਿਆਂ ਨਾਲ ਕਿੱਦਾਂ ਵੀ ਤੁਹਾਡੀ ਉੱਥੇ ਗੱਲਬਾਤ ਹੋਈ ਆ ਵੀ ਕੀ ਕੀ ਸਮਾਨ ਦੀ ਲੋੜ ਚਾਹੀਦੀ ਸੀ, ਵੀ ਉਹਨਾਂ ਨੂੰ ਜਿਹੜੀ ਲੋੜ ਚਾਹੀਦੀ ਸੀਗੀ ਤੁਸੀਂ ਉਹੀ ਸਮਾਨ ਲੈ ਕੇ ਚੱਲੇ ਹੋ?
ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਲਖਵਿੰਦਰ ਸਿੰਘ, ਪਿੰਡ ਸਰੂਪ ਸਿੰਘ ਵਾਲਾ ਸਰਪੰਚ ਹਾਂ। ਆਪਣੇ ਪਿੰਡ ਦੇ ਮੁੰਡਿਆਂ ਨਾਲ ਸਾਰਿਆਂ ਨਾਲ ਉੱਧਰ ਗੱਲਬਾਤ ਹੋਈ ਹੈ ਜੀ। ਉੱਥੇ ਜਿਹੜੀ ਜਿਹੜੀ ਚੀਜ਼ ਦੀ ਲੋੜ ਹੈ, ਉਹੀ ਆਪਾਂ ਟਰਾਲੀਆਂ 'ਚ ਲੋਡ ਕਰਕੇ ਲੈ ਕੇ ਜਾ ਰਹੇ ਹਾਂ ਜੀ।
ਹੂੰ
ਤੇ ਉਹ ਮਸਤਾ ਗੱਡੀ ਉੱਥੇ ਜਾ ਰਹੇ, ਤੇ ਨਾਲ ਜਿੰਨੇ ਵੀ ਪਿੰਡ ਹੋਏ ਨਾ, ਜਿੰਨਾ ਹੋਇਆ ਵੱਧ ਤੋਂ ਵੱਧ ਆਪਾਂ ਉੱਥੇ ਕਰਾਂਗੇ ਜੀ।
ਹਾਂਜੀ ਸਰਪੰਚ ਸਾਹਿਬ, ਦੂਜਾ ਜਿਵੇਂ ਆਪਣੇ ਇੰਨਾ ਇੱਥੇ ਬਾਰਿਸ਼ ਇੱਧਰ ਵੀ ਹੋ ਰਹੀ ਆ, ਆਪਾਂ ਮਤਲਬ ਆਹ ਬਾਰਿਸ਼ ਤੋਂ ਹੀ ਇੰਨੇ ਦੁਖੀ ਹੋਏ ਪਏ ਆ, ਤੇ ਉਹਨਾਂ ਵਿਚਾਰਿਆਂ ਦਾ ਕੀ ਹਾਲ ਹੋਊਗਾ ਵੀ ਜਿਹੜੇ ਉੱਧਰ ਆ ਪਾਣੀ ਦੀ, ਇੱਧਰ ਦਰਿਆ ਦੀ ਏਡੀ ਵੱਡੀ ਮਾਰ ਝੱਲ ਰਹੇ ਆ, ਪਸ਼ੂ ਡੰਗਰ ਵਗੈਰਾ ਉਹਨਾਂ ਦੇ ਸਾਰੇ ਵਿਚਾਰਿਆਂ ਦੇ ਰੁੜ ਗਏ ਆ, ਕਈਆਂ ਦੇ ਘਰ ਰੁੜ ਗਏ, ਫਸਲਾਂ ਸਾਰੀਆਂ ਖਰਾਬ ਹੋ ਗਈਆਂ। ਇਹਦੇ ਬਾਰੇ ਤੁਹਾਡੇ ਕੀ ਵਿਚਾਰ ਹੈ ਜੀ?
ਆ ਤੁਸੀਂ ਇੰਨੀ ਗੱਲ ਕਰੀ ਜਾਂਦੇ ਨਾ, ਇੰਨੀ ਗੱਲ ਸੁਣ ਕੇ ਆ ਲੋਕ ਕੰਡੇ ਖੜੀ ਹੋ ਜਾਂਦੇ ਆ ਜੀ।
ਹੂੰ। ਹਾਂਜੀ ਹਾਂਜੀ।
ਤੇ ਵੇਖੋ ਉਹਨਾਂ ਦਾ ਹਾਲ ਕੀ ਹੋਇਆ ਹੋਵੇਗਾ।
ਹੂੰ।
ਇਸ ਤੋਂ ਉੱਤੇ ਕੁਝ ਮਤਲਬ ਇਹਨਾਂ ਦਾ ਕਹਿਣਾ ਹੀ ਬਹੁਤ ਔਖਾ ਲੱਗਦਾ ਪਿਆ ਜੀ।
ਪੰਜਾਬ ਹਾਂਜੀ ਹਾਂਜੀ। ਪੰਜਾਬ ਦੇ ਜਿਹੜੇ ਸੇਵਾਦਾਰ ਆ, ਜਿਹੜੇ ਵਿਚਾਰੇ ਮੋਹਤਬਾਰ ਬੰਦੇ ਆ, ਜਿਹੜੇ ਸੇਵਾ ਕਰਦੇ ਆ ਇਹੋ ਜਿਹੀਆਂ ਕੰਮਾਂ 'ਚ, ਵੀ ਉੱਥੇ ਮੈਂ ਸੁਣਿਆ ਵੀ ਜਦੋਂ ਸੇਵਾ ਲੈ ਕੇ ਜਾਂਦੇ ਪਿੰਡਾਂ ਵਿੱਚੋਂ ਸਾਰੇ ਉੱਠ ਕੇ ਨੌਜਵਾਨ ਜਿਹੜੇ ਜਾਂਦੇ ਆ, ਵੀ ਉੱਥੇ ਕਹਿੰਦੇ ਵੀ ਮੁਲਾਜ਼ਮ ਜਾਂ ਉਹਨਾਂ ਦੇ ਸਰਕਾਰ ਦੇ ਅਧਿਕਾਰੀ ਰੁਕਾਵਟ ਪਾਉਂਦੇ ਆ, ਵੀ ਸਮਾਨ ਅੱਗੇ ਗਾਂਹ ਜਾਣ ਨਹੀਂ ਦਿੰਦੇ ਵੀ ਉਹ-
ਹਾਂਜੀ ਹਾਂਜੀ ਹਾਂਜੀ। ਉਦਾਂ ਦੀ ਗੱਲ ਚਲੋ ਚੱਲੀ ਤਾਂ ਜਾਂਦੀ ਆ, ਸੁਣੀ ਤਾਂ ਜਾਂਦੇ ਆ, ਬਾਕੀ ਆਪਾਂ ਇਦਾਂ ਨਹੀਂ ਹੋਣ ਦੇਣਾ।
ਹੂੰ। ਹੂੰ।
ਆਪਾਂ ਆਪ ਆਪ ਦੇ ਮੁੰਡੇ ਨਾਲ ਜਾ ਕੇ ਨਾ, ਤੇ ਜਿੱਥੇ ਘਰ 'ਚ ਲੋੜ ਹੈ ਨਾ, ਉੱਥੇ ਆਪ ਚੀਜ਼ ਆਪ ਪਹੁੰਚਾ ਕੇ ਆਵਾਂਗੇ ਜੀ।
ਹੂੰ। ਠੀਕ ਆ।
ਹਾਂਜੀ, ਬਾਕੀ ਕੋਈ ਨਹੀਂ, ਉਸ ਤੋਂ ਬਾਅਦ ਵੀ ਜਦੋਂ ਪਾਣੀ ਪੂਣੀ ਸੁੱਕ ਗਿਆ, ਜਿੰਨਾ ਵੀ ਹੋਇਆ ਉੱਥੇ ਲੋਕਾਂ ਦਾ, ਉਹਨਾਂ ਆਪਾਂ ਪਿੰਡ ਦੇ ਸਹਿਯੋਗ ਨਾਲ।